ਹਾਂਜੀ ਉਹਨੂੰ ਵੀ ਬੁਲਾਓ Saleem ਨੂੰ।
ਇਹ ਨਹੀਂ ਆ ਨਾ ਉਹ ਦਿੱਤਾ ਉਹਨੂੰ ਭਾਈ ਉਹ ਪਤੀਲਾ ਦੇ ਵਿੱਚ ਰੱਖਣਾ ਸੀ ਕੌਲੀ ਸੀ ਕਿੱਥੇ ਪਤੀਲਾ ਉਹ? ਲਿਆ ਆ ਉਹਨੂੰ ਫੜਾਓ ਤੂੰ ਤਾਂ ਬਣਾ ਕੇ ਲੈ ਆਈ ਆ ਨਾ ਤੂੰ ਆਖਣਾ ਵੀ ਲੈ ਨੀਂਦ ਬਣਾਈ ਤੇ ਇਹ ਸੌਂ ਗਿਆ ਵਾ ਬਹਿ ਗਈ ਆ ਚੱਲ ਮੈਂ ਵੀ ਤੇਰੀ ਅੱਖ ਲਾ ਲਾਂ ਠੀਕ ਹੈ ਚਲੋ ਚਲੋ ਇੱਕ ਨੂੰ ਬੜੇ ਸਰ ਤੇ ਪਲੇਟ ਦੇਣੀ ਕਿ ਨਹੀਂ ਕੁਛ ਨਹੀਂ ਲੈਣਾ ਤੂੰ ਚੁੱਕ ਲਿਆਈ ਆ ਬਸ ਉਹਨੂੰ ਫੜੋ ਕੱਪੜਾ ਫੜਾ ਸਮਾਲ
ਰੱਖਣੀ ਕਿੱਥੇ ਨੇ?
ਹਾਂ ਰੱਖਣੀ ਆਵੇ ਨਹੀਂ ਰੱਖ ਦੇਣੀ ਤੇਰੇ ਕਹਿਣਾ ਸੌਂ ਗਿਆ ਚੱਲ ਮੈਂ ਵੀ ਘੜੀ ਅੱਖ ਲਾ ਲਾਂ ਇਹ ਜਦੋਂ ਸੌਂ ਗਈ ਇਹਨੇ ਮੁੜ ਕੇ ਐਂ ਕਰ ਦੇਣਾ ਠੀਕ ਆ ਉਹਨੇ ਤੈਨੂੰ ਉਹਨੇ ਰੱਖਿਆ ਉਹਨੇ ਐਂਟੀ ਪਾ ਦਾਂਗੇ
ਦੱਸ ਦੋ ਰੱਖਣੀ ਕਿੱਥੇ ਆ? ਥੱਲੇ। ਕੌਰ
ਤੂੰ ਘਰੇ ਕਿ ਬਾਹਰ ਆ
ਚਲੋ ਜੀ ਚਲੋ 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 ਰੈਡੀ
ਪਿੱਛੇ ਜਾ ਫਿਰ
okay ready ready camera roll
ਇੱਥੇ ਜਾਣਾ ਵਾ ਉੱਥੇ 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 ਪਿੱਛੇ ਜਾ
ਉਧਰ ਕੈਮਰਾ ਨਹੀਂ ਦੇਖਣਾ
ਐਕਸ਼ਨ ਐਕਸ਼ਨ
ਨਹੀਂ ਗੱਲ ਸੁਣ ਤੇ ਨਹੀਂ ਅਸੀਂ ਨਹੀਂ ਕੁਝ ਵੀ ਲੈਣਾ ਚੱਲ ਚੱਲੀਏ ਹਾਂ ਚੱਲੀਏ ਤੂੰ ਕਹਿ ਮੈਂ ਲੈਣਾ ਵਾ
ਹਾਂ ਨਾ ਨਹੀਂ ਆ ਕੋਈ ਚੀਜ਼ ਲੈ ਲਈਏ
ਨਹੀਂ ਦੁਬਾਰਾ ਦੁਬਾਰਾ ਮੈਂ ਦੁਬਾਰਾ ਚਲੋ
ਦੁਬਾਰਾ ਬੈਠੋ ਸਰ ਬੈਠੋ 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 ਰੈਡੀ ਤਾਂ ਨਹੀਂ ਹੈ ਇਹ ਤਾਂ ਕਈ ਵਾਰੀ ਭਾਉਣਾ ਤੁਹਾਨੂੰ ਚਲੋ ਉਧਰ ਵੇਖੋ ਮੇਰੇ ਨਾਲ ਵੇਖੋ
ਇਹ ਉਹਨੇ ਕੰਜ ਕਿਤੇ ਬੋਲ ਲੋ ਇਹਨੂੰ ਕਿੱਦਾਂ ਹੱਥ ਮਾਰਾ ਹਾਂ ਮੈਂ ਏਦਾਂ ਨਾ ਹੱਥ ਮਾਰੋ ਮੈਂ ਵਿਖਾਉਣਾ ਤੁਹਾਨੂੰ
ਚਲੋ ਕੈਮਰਾ ਰੋਲ।
ਨਾ ਕੋਈ ਚੀਜ਼ ਨਹੀਂ ਲੈਣੀ ਹਾਂ ਏ ਬਟਾ ਦਿੰਦੀਆਂ ਪੈਸੇ ਜਿਹੜੀ ਚੀਜ਼ ਲੈਣ ਵਾਲੀ ਲਵਾਂਗੇ ਜ਼ਰੂਰ
ਤੂੰ ਚੱਲ ਚੱਲੀ ਆਵਾਂ ਹੈਂ ਹਾਂ ਇਹਨੇ ਪੁੱਤ ਕੇ ਸੂਟ ਕਿੱਡੇ ਸੋਹਣੇ ਆਵੇ
ਨਹੀਂ ਇਹ ਰਹਿਣ ਦੇ ਚੱਕਣੇ ਨਹੀਂ ਨਹੀਂ ਰਹਿਣ ਦੇ ਇਹ ਆ ਢੋਲਕੀ ਲੈ ਲਈਏ ਆਪਣੇ ਛੜੇ ਦਾ ਵਿਆਹ ਨਹੀਂ ਜੋ ਉਹਨਾਂ ਦੇ ਘਰ ਨੱਚਣ ਜਾਵਾਂਗੇ ਢੋਲਕੀ ਵਜਾਵਾਂਗੇ ਨਾਲੇ ਹਾਂ
ਹੈਂ ਚੱਲ ਘੋੜਾ ਲੈ ਲਿਆ ਹੈਂ ਹੈਂ ਆਹ 150 ਰੁਪਏ ਦੀ 150 ਰੁਪਏ ਹਾਏ ਹਾਏ ਰੌਲਾ ਪੈ ਗਿਆ 150 ਦੀ।
ਖੱਤਿਆਂ ਦੇ ਛੜਾ ਵਿਆਹੁਣਾ ਛੜਾ ਸਗੋਂ ਪੁੰਨ ਵਾਲਾ ਕੰਮ ਕਰਨ ਲੱਗੀਆਂ ਸੀ ਵਿਚੋਲਣਾ ਉਹਦੀਆਂ ਸਗੋਂ ਸਾਨੂੰ ਢੋਲਕੀ ਮੁੱਕ।